ਸਤਿ ਸ੍ਰੀ ਅਕਾਲ ਜੈਪੇਮ ਜੈਪੁਰ ਮੈਂ ਗੁਰਪ੍ਰ ਸਿੰਘ ਢਾਈਵਾਲ ਭਾਰਤੀ ਆਮ ਜਨਤਾ ਪਾਰਟੀ ਦੇ ਸਿਨੇ ਰਾਗੂ ਅੱਜ ਦੀ ਜੋ ਪ੍ਰੈਸ ਕਾਨਫਰੰਸ ਹੈ ਉਹਦਾ ਵਿਸ਼ਾ ਹੈ ਕਿ ਜੋ ਪੰਜਾਬ ਦੇ ਵਿੱਚ ਇੱਕ ਠੂਠੇ ਜਨਤਾ ਦਾ ਗਰੋਹ ਫਿਰਿਆ ਹੈ ਜਿਸ ਦਾ ਸ਼ਿਕਾਰ ਹੋਏ ਨੇ ਸਾਡੇ ਭੈਣ ਜੀ ਸਾਡੇ ਦਫ਼ਤਰ ਵਿੱਚ ਆਏ ਨੇ ਸੈਨਪੁਰ ਦੁੱਲਵਾਲ ਦਾ ਇੱਕ ਏਜੰਟ ਆ ਜਸਵੀਰ ਸਿੰਘ ਜਿਨ੍ਹਾਂ ਨੇ ਉਸ ਏਜੰਟ ਨੇ ਇਹਨਾਂ ਦੇ ਕੋਲੋਂ 8 ਲੱਖ ਰੁਪਏ ਇਹਨਾਂ ਦੇ ਬੇਟੇ ਨੂੰ ਬਾਹਰ ਕਢੋਣ ਲਈ ਆਸ ਸੀਗਾ ਤੇ ਨਾ ਬੇਟਾ ਬਾਹਰ ਗਿਆ ਇਹ ਵਿਚਾਰਿਆਂ ਨੇ ਘਰ ਵੇਚ ਕੇ ਆਪਣੇ ਜਿਹੜੇ ਪੈਸੇ ਇਹਨਾਂ ਨੂੰ ਦਿੱਤੇ ਸੀ ਏਜੰਟ ਨੂੰ ਉਹ ਏਜੰਟ ਨੇ ਮੰਨਿਆ ਵੀ ਆ ਵੀ ਮੈਂ ਪੈਸੇ ਦਵਾਗਾ ਉਹਨੇ ਕੋਈ ਐਗਰੀਮੈਂਟ ਵੀ ਕੀਤਾ ਪਿਆ ਆਪਣਾ ਚੈੱਕ ਵੀ ਦਿੱਤਾ ਪਿਆ ਸੀ ਉਹ ਚੈੱਕ ਵੀ ਜਿਹੜਾ ਉਹਦਾ ਬਹੁਤ ਸੋਚੂਗਾ ਆ ਜਦੋਂ ਲਾਇਆ ਆ ਇਸ ਲਈ ਅਸੀਂ ਅੱਜ ਦੀ ਪ੍ਰੈਸ ਕਾਨਫਰੰਸ ਕਰ ਰਹੇ ਆ ਇਹਨਾਂ ਦੀ ਇੱਕ ਦਰਖਾਸਤ ਹੀ ਮਾਨਯੋਗ ਐਸ.ਪੀ. ਸਾਹਿਬ ਨੂੰ ਦਿੱਤੀ ਪਈ ਆ ਤੇ ਇਹਨਾਂ ਦੀ ਜੋ ਕੋਈ ਹੱਕ ਅਸੀਂ ਹੋ ਸਕੇ ਜੇ ਇਹਨਾਂ ਦੀ ਹੱਕ ਹੱਕ ਅਸੀਂ ਨਹੀਂ ਹੁੰਦੀ ਅਸੀਂ 11 ਤਰੀਕ ਨੂੰ ਪਾਰਟੀ ਵੱਲੋਂ ਸੰਦੀਪ ਕੌਰ ਸਾਡੀ ਜ਼ਿਲ੍ਹਾ ਪ੍ਰਧਾਨ ਔਰ ਸਾਡੇ ਭਾਈ ਸਾਹਿਬ ਸੰਤੋਖ ਸਿੰਘ ਜੀ ਜਿਹੜਾ ਪ੍ਰਧਾਨ ਹੈ ਇੰਨਾ ਜੀ ਦੇਖ ਲੈ ਕੇ ਵਿੱਚ ਉਹਨਾਂ ਦੇ ਏਜੰਟ ਦੇ ਘਰ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਜਾਇਗਾ ਤਾਂ ਉਹਨਾਂ ਚਰ ਇਹ ਉੱਥੋਂ ਨਹੀਂ ਉੱਠਣਗੇ ਜਿੰਨਾ ਚਿਰ ਉਹਨਾਂ ਦੇ ਪੈਸੇ ਨਹੀਂ ਦਿੱਤੇ ਜਾਂਦੇ ਇਹਨਾਂ ਖਮਾ ਦਾ ਜੱਜਗਾ ਇਹਨਾਂ ਦੀ ਹੱਕ ਅਸੀਂ ਕੀਤੀ ਜਾਵੇ ਜੈ ਭੀਮ ਜੈ ਭਾਰਤ ਤਰੇ ਸਾਹਿਬ ਤੁਸੀਂ ਦੇਖਿਆ ਵਾ ਕਾਫੀ ਲੋਕ ਏਜੰਟਾਂ ਦੇ ਚ ਚੰਗੋ ਜੇ ਫਸਦੇ ਪਏ ਨੇ ਇਹਨਾਂ ਨੂੰ ਜਿਹੜਾ ਏਜੰਟ ਕਿਸ ਤਰ੍ਹਾਂ ਮਿਲਿਆ ਸੀ ਇਹਨਾਂ ਨੂੰ ਏਜੰਟ ਮਿਲਿਆ ਸੀ ਦੱਸੋ ਜੀ ਇਹ ਦੱਸਾਂਗੇ ਮਾਤਾ ਜੀ ਹੁਣ ਇਹਨਾਂ ਨੂੰ ਕਿੱਦਾਂ ਮਿਲਿਆ ਸੀ ਤੁਸੀਂ ਦੱਸੋ ਮੈਨੂੰ ਹਰਾਂ ਰਾਜ ਰਾਜ ਠੀਕ ਹੈ ਜੀ ਤੁਸੀਂ ਅੱਜ ਦੀ ਪ੍ਰੈਸ ਜਿਹੜੀ ਕਾਨਫਰੰਸ ਕਰ ਰਹੇ ਹੋ ਤੁਹਾਡਾ ਕੀ ਕਹਿਣਾ ਵਾ ਇਹ ਜਨਤਰੇ ਸਾਡੇ ਨਾਲ ਬਹੁਤ ਧੋਖਾਧੜੀ ਕੀਤੀ ਅੱਛਾ ਜੀ ਹਾਂ ਜੀ ਕਿੰਨੇ ਪੈਸੇ ਤੁਹਾਡੇ ਲੈ ਤਨੇ 8 ਲੱਖ ਰੁਪਏ ਤੇ 8 ਲੱਖ ਰੁਪਏ ਚ ਕੀ ਵਾਦਾ ਕੀਤਾ ਸੀ ਕਿਹਨੂੰ ਭੇਜਣਾ ਸੀ ਬਾਹਰ ਬੱਚਿਆਂ ਨੂੰ ਭੇਜਣਾ ਸੀ ਬਣਟੀ ਨੂੰ ਤੁਹਾਡੇ ਬੇਟੇ ਨੂੰ ਹਾਂ ਜੀ ਠੀਕ ਹੈ ਜੀ ਇਹਨੇ ਕਿਹਾ ਵੀ ਮੈਂ 15 ਦਿਨਾਂ ਚ ਤੁਹਾਡਾ ਕੰਮ ਬਣਾਉਂਗਾ ਹੁਣ ਸਾਲ ਹੋ ਗਿਆ ਨਾ ਸਾਨੂੰ ਪੈਸਾ ਦਿੰਦਾ ਤੇ ਨਾ ਕੋਈ ਸਾਡੇ ਨਾਲ ਮੈਂ ਇਹ ਲੈ ਕਰੀ ਜਾਂਦਾ 15 ਦਿਨਾਂ ਅੰਚ ਦੇ ਦੇ ਦੂੰਗਾ 15 ਨੂੰ ਦੇ ਦੂੰਗਾ ਜਿਹੜੇ ਪੈਸੇ ਤੁਸੀਂ ਦਿੱਤੇ ਸੀ ਕਿਸ ਤਰ੍ਹਾਂ ਕੈਸ਼ ਦਿੱਤੇਗੇ ਚੈੱਕ ਤੋਂ ਦਿੱਤੇ ਆ ਕੈਸ਼ ਨਹੀਂ ਦਿੱਤੇ ਜੀ ਤੁਹਾਡੇ ਕੋਈ ਹੋਰ ਸਬੂਤ ਹੈਗਾ ਕੋਈ ਚੈੱਕ ਪਿਆ ਹੋਵੇ ਕੋਈ ਐਫੀਡੇਵਿਟ ਕੀਤਾ ਹੋਵੇ ਹੈ ਪਤਾ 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 ਉਹਨੇ ਹਾਂਜੀ ਤੇ ਕਿਹੜੇ ਮੁਲਕ ਤੁਹਾਡੇ ਬੇਟਨ ਬਾਹਰ ਭੇਜਣਾ ਸੀ ਇੰਗਲੈਂਡ ਤੁਹਾਨੂੰ ਪਤਾ ਜਿਹੜਾ ਏਜੰਟ ਰਜਿਸਟਰਡ ਹੈ ਕਿ ਨਹੀਂ ਹੈਗਾ ਕੋਈ ਦਫਤਰਗਰ ਹੈਗਾ ਨਾ ਨਾ ਜੀ ਕੁਛ ਨਹੀਂ ਫਿਰ ਤੁਸੀਂ ਫਿਰ ਤੁਸੀਂ ਕਿੱਦਾਂ ਚੰਗਲ ਚ ਫਸੇ ਇਹ ਸਾਡੇ ਪਿੰਡ ਦਾ ਏਜੰਟ ਵਾਂਜੀ ਇਹਨੇ ਕਿਹਾ ਵੀ ਇਦਾਂ ਇਦਾਂ ਮੈਂ ਮੈਂ ਵਾਰਕਲਾ ਦੂੰਗਾ ਤੋ ਕੋਈ ਨਹੀਂ ਸਾਡ ਮੈਂ ਕੀਤਾ ਕਹਿੰਦਾ ਮੈਂ ਉਥੇ ਪੈਸੇ ਦੇ ਦਿੱਤੇ ਕੋਈ ਜ ਦਿੱਤਾ ਨਾ ਕੋਈ ਬੀਜਾ ਆਇਆ ਨਾ ਕੋ ਝੂਠੇ ਪੈਸੇ ਨੇ ਲੈ ਲੈ ਠੱਗੀ ਮਾਰ ਕੇ ਤੂੰ ਪਾਸਪੋਰਟ ਨਾਲ ਤੁਹਾਡਾ ਰੁੱਤਾ ਸੀ ਬੱਚੇ ਦਾ ਪਾਸਪੋਰਟ ਦੇ ਦਿੱਤਾ ਤੁਹਾਨੂੰ ਵਾਪਸ ਦੇ ਦਿੱਤਾ ਹਾਂਜੀ ਵਾਪਸ ਦੇ ਦਿੱਤੇ ਨਹੀਂ ਹੁਣ ਇਹਦੇ ਬਾਬਤ ਤੁਸੀਂ ਕਿੱਥੇ ਕੰਪਲੇਟ ਪਾਈ ਆ ਹਾਂਜੀ ਅਸੀਂ ਪਾਈ ਸੀ ਠੀਕ ਐ ਜੀ ਚਲੋ ਹੁਣ ਤੁਸੀਂ ਕੀ ਮੰਗ ਰੱਖਦੇ ਹੋ ਆਪਣੇ ਹੁਣ ਸਾਨੂੰ ਪੈਸੇ ਦੇ ਦੇਵੇ ਤੇ ਨਹੀਂ ਥੋ 11 ਤਰੀਕ ਨੂੰ ਆਪਾਂ ਇਹਨਾਂ ਦੇ ਘਰੇ ਪਾਵਾਂ ਠੀਕ ਐ ਜੀ ਹਾਂਜੀ ਜਿਆਦਾ ਕੀ ਨਹੀਂ ਜੀ ਜਦੋਂ ਉਹ ਗੁਰੇ ਜੀ ਠੀਕ ਹੈ ਜੀ ਠੀਕ ਹੈ ਧੰਨਵਾਦ